ਸਾਰੇ ਉਹਨਾਂ ਪੜ੍ਹੇ ਲਿਖੇ ਅਨਪੜ੍ਹਾਂ ਲਈ ਆ ਜਿਹੜੇ ਕਹਿੰਦੇ ਕਿ ਤੁਸੀਂ ਵੀ ਭਈਆਂ ਵਾਂਗੂ ਕੈਨੇਡਾ, ਅਮਰੀਕਾ ਵਰਗੇ ਮੁਲਕਾਂ 'ਚ ਆਏ ਆ, ਤਾਂ ਕੰਨ ਖੋਲ੍ਹ ਕੇ ਮੇਰੀ ਗੱਲ ਸੁਣ ਲਿਓ। ਅਸੀਂ ਹੈਗੇ ਇਮੀਗ੍ਰੈਂਟ, ਅਸੀਂ ਗੌਰਮੈਂਟ ਨੇ ਜੋ ਸ਼ਰਤਾਂ ਰੱਖੀਆਂ ਸੀ ਉਹ ਪੂਰੀਆਂ ਕਰਕੇ ਆਏ ਆ। ਬੈਂਡ ਲਏ ਆ, ਡਿਗਰੀਆਂ ਲਈਆਂ, ਇੱਥੇ ਆ ਕੇ ਪੜ੍ਹਾਈ ਕੀਤੀ ਆ, ਵਰਕ ਪਰਮਿਟ ਲਿਆ, PR ਲਈ ਆ, ਉਸ ਤੋਂ ਬਾਅਦ ਜਾ ਕੇ ਸਾਨੂੰ ਸਿਟੀਜ਼ਨਸ਼ਿਪ ਮਿਲਦੀ ਆ। ਟੈਕਸ ਤਾਰਦੇ ਆ ਸਾਲੋ ਸਾਲ, ਅਸੀਂ ਸਭ ਕੁਝ ਕਰਦੇ ਆ ਇੱਥੇ ਦੀ ਗੌਰਮੈਂਟ ਲਈ, ਇੱਥੇ ਕੰਟਰੀ ਦੇ ਵਿੱਚ ਆ ਕੇ। ਤੇ ਭਈਏ ਆਪੋਜ਼ਿਟ ਸਾਈਡ ਤੇ ਕਰ ਰਹੇ ਸਾਰੇ ਕੰਮ, ਯੂਪੀ ਤੋਂ, ਬਿਹਾਰ ਤੋਂ ਆ ਕੇ ਪੰਜਾਬ ਦੇ ਵਿੱਚ ਸਰਾਸਰ ਗੰਦ ਪਾ ਰਹੇ ਆ। ਸਾਰੇ ਕ੍ਰਾਈਮ ਉਹ ਕਰ ਰਹੇ ਆ, ਰੇਪ ਕਰ ਰਹੇ ਆ ਕੇ, ਚੋਰੀਆਂ, ਡਾਕੇ, ਕਤਲੇਆਮ ਕਰਦੇ ਆ ਤੇ ਚੋਰੀਆਂ, ਡਾਕੇ ਮਾਰ ਕੇ, ਕਤਲੇਆਮ ਕਰਕੇ ਫੇਰ ਯੂਪੀ ਬਿਹਾਰ ਨੂੰ ਭੱਜ ਜਾਂਦੇ ਆ। ਤਾਂ ਇਹ ਗੱਲ ਮੂਹਰੇ ਆ ਰਹੀ ਆ ਕਿ ਭਾਜੀ ਉਹਨਾਂ ਨੂੰ ਆਪਣੇ ਸਟੇਟ ਦੇ ਵਿੱਚ ਹੀ ਰਹਿਣ ਦਿੱਤਾ ਜਾਵੇ, ਪੰਜਾਬ ਦੇ ਵਿੱਚ ਆ ਕੇ ਉਹ ਗੰਦ ਨਾ ਪਾਉਣ। ਗੰਦ ਪਾਉਣਾ ਆਪਣੀ ਸਟੇਟ 'ਚ ਪਾਓ ਉੱਥੇ ਜਾ ਕੇ, ਪੰਜਾਬ 'ਚ ਗੰਦ ਨਾ ਪਾਓ। ਤੁਹਾਨੂੰ ਯਾਰ ਇੰਨੀ ਛੋਟੀ ਜਿਹੀ ਗੱਲ ਨਹੀਂ ਸਮਝ ਆਉਂਦੀ? ਕਿੰਨੇ ਕੁ ਪੰਜਾਬੀ ਇੱਥੇ ਰੇਪ ਕਰਦੇ ਫਿਰਦੇ ਆ, ਕਿੰਨੇ ਕੁ ਪੰਜਾਬੀ ਇੱਥੇ ਕਤਲੇਆਮ ਕਰਦੇ ਫਿਰਦੇ ਆ। ਹਰੇਕ ਬੰਦਾ ਆਪਣੀ ਮਿਹਨਤ ਕਰਦਾ, ਟੈਕਸ ਤਾਰਦਾ। ਨਾ ਉੱਥੇ ਭਈਆਂ ਦਾ ਕੋਈ ਰਿਕਾਰਡ ਆ, ਨਾ ਕੁਛ ਆ। ਉੱਥੇ ਕਿਸੇ ਵੀ ਤੁਸੀਂ ਠੇਲੇ ਵਾਲੇ ਨੂੰ ਖੜ੍ਹੇ ਕਰਕੇ ਪੁੱਛ ਲਓ, ਹਾਂ ਵੀ ਆਪਣਾ ਆਧਾਰ ਕਾਰਡ ਦਿਖਾ, ਕੁਛ ਦਿਖਾ, ਆਪਣੇ ਨਾਲ ਦੇ ਦਾ ਜ਼ਰੂਰ ਚੱਕੀ ਫਿਰਦਾ ਉਹ। ਇੱਕ ਇੱਕ ਆਧਾਰ ਕਾਰਡ ਪੰਜ ਪੰਜ ਸੱਤ ਸੱਤ ਜਣਿਆਂ ਨੇ ਸੇਮ ਕਰਾਏ ਹੋਏ ਆ, ਸ਼ਕਲਾਂ ਦਾ ਤਾਂ ਉਹਨਾਂ ਦਾ ਪਤਾ ਨਹੀਂ ਲੱਗਦਾ ਕੁਛ। ਸਾਰੇ ਸਾਰੇ ਪਰਿਵਾਰ ਆਪਣੇ ਉੱਧਰੋਂ ਇੱਧਰ ਸੱਦੀ ਜਾਂਦੇ ਆ। ਅਸੀਂ ਉਹਨਾਂ ਨੂੰ ਸਿਰ ਤੇ ਬਿਠਾਇਆ ਹੋਇਆ, ਰਾਜੇ ਬਣਾ ਕੇ ਰੱਖਿਆ ਹੋਇਆ। ਉਹ ਇਹਨਾਂ ਕੁਛ ਅਨਪੜ੍ਹ ਲੋਕਾਂ ਕਰਕੇ, ਜਿਹੜੇ ਪੜ੍ਹੇ ਲਿਖੇ ਅਨਪੜ੍ਹ ਆ, ਕਿ ਹਾਂਜੀ ਜੀ ਹਿਊਮੈਨਿਟੀ, ਅਧਿਕਾਰ ਦੇਣੇ ਆ। ਅਧਿਕਾਰ ਆਪਣੇ ਘਰ 'ਚ ਬੁਲਾ ਕੇ ਤੇ ਅਗਲਾ ਸਾਡੇ ਹੀ ਜੁੱਤੀਆਂ ਮਾਰਦਾ ਪਿਆ ਤੇ ਕਹਿੰਦਾ ਪਿਆ ਉੱਥੇ ਚੁੱਪ ਕਰਕੇ ਬਹਿ ਜਾਓ। ਧਮਕੀਆਂ ਦੇ ਰਹੇ ਉਹ ਪੰਜਾਬ 'ਚ ਆ ਕੇ ਪੰਜਾਬੀਆਂ ਨੂੰ। ਤੇ ਤੁਸੀਂ ਕਹਿ ਰਹੇ ਕਿ ਨਹੀਂ ਨਹੀਂ, ਪੰਜਾਬੀ ਪੰਜਾਬ 'ਚੋਂ ਬਾਹਰ ਨਹੀਂ ਕੱਢਣਾ ਜੀ, ਇਦਾਂ ਨਹੀਂ ਇਦਾਂ ਹਿਊਮੈਨਿਟੀ ਆ। ਕਿੱਥੇ ਦੀ ਹਿਊਮੈਨਿਟੀ ਆ ਇਹ? ਕਮਾਲ ਦੀ ਗੱਲ ਹੈ ਯਾਰ, ਆਪਣੇ ਬੰਦਿਆਂ ਨੂੰ ਨਿੱਕੀ ਜਿਹੀ ਗੱਲ ਨਹੀਂ ਸਮਝ ਆ ਰਹੀ। ਹਜੇ ਵੀ ਉਹਨਾਂ ਦੇ ਹਮਾਇਤੀ ਬਣੇ ਹੋਏ ਆ। ਕਿੰਨੇ ਕੇਸ ਸਾਹਮਣੇ ਆ ਗਏ ਅੱਜ ਤੱਕ, ਕਿੰਨੇ ਆਪਣੇ ਭੈਣ ਭਰਾਵਾਂ ਨਾਲ, ਸਾਡੀਆਂ ਧੀਆਂ ਭੈਣਾਂ ਨਾਲ ਉਹਨਾਂ ਨੇ ਗਲਤ ਕੰਮ ਕੀਤੇ ਆ, ਕਿੰਨੇ ਕਤਲ ਕੀਤੇ ਆ, ਕਿੰਨਾ ਪੰਜਾਬੀਆਂ ਨਾਲ ਧੱਕਾ ਕਰਦੇ ਆ। ਪੰਜਾਬੀ ਇੱਕ ਰੇਹੜੀ ਤੱਕ ਨਹੀਂ ਲਾ ਸਕਦਾ ਬਾਜ਼ਾਰ ਦੇ ਵਿੱਚ, ਇਕੱਠੇ ਹੋ ਕੇ ਉਹਦੇ ਮਗਰ ਪੈ ਜਾਂਦੇ ਆ ਕੁੱਤਿਆਂ ਦੇ ਵਾਂਗੂ। ਤੇ ਇੱਥੇ ਆਪਾਂ ਬਾਹਰ ਬੈਠੇ, ਚਲੋ ਮੈਂ ਵੀ ਗੱਲਾਂ ਹੀ ਕਰ ਰਿਹਾ ਬਾਹਰ ਬੈਠਾ, ਪਰ ਗੱਲ ਤਾਂ ਸਹੀ ਕਰ ਰਿਹਾ ਨਾ। ਇਹ ਤਾਂ ਨਹੀਂ ਕਹਿ ਰਿਹਾ ਕਿ ਨਹੀਂ ਨਹੀਂ, ਭਈਆਂ ਨੂੰ ਉਹਨਾਂ ਦਾ ਹੱਕ ਦਿਓ। ਕਿਹੜਾ ਹੱਕ ਦਿਓ? ਹੱਕ ਲੈਣ ਆਪਣੇ ਯੂਪੀ 'ਚ ਜਾ ਕੇ ਲੈਣ, ਬਿਹਾਰ 'ਚ ਜਾ ਕੇ ਲੈਣ, ਆਪਣੀਆਂ ਸਰਕਾਰਾਂ ਤੋਂ ਹੱਕ ਮੰਗਣ। ਪੰਜਾਬ 'ਚ ਉਹਨਾਂ ਦਾ ਕੀ ਕੰਮ ਹੈ? ਤੇ ਜੇ ਆਉਣਾ ਤੇ ਚੱਜ ਨਾਲ ਰਹਿਣਾ ਪੈਣਾ ਹੈ। ਰੇਪ, ਕ੍ਰਾਈਮ, ਇਹ ਸਭ ਕੁਝ ਕਰਕੇ ਤੇ ਫਿਰ ਤੁਸੀਂ ਕਹੋਗੇ ਕਿ ਅਸੀਂ ਨਹੀਂ, ਅਸੀਂ ਤਾਂ ਇੱਥੇ ਰਹਿਣਾ, ਸਾਡੇ ਨਾਲ ਧੱਕਾ ਹੋ ਰਿਹਾ। ਤੇ ਤੁਸੀਂ ਜਿਹੜੇ ਪੰਜਾਬ 'ਚ ਆ ਕੇ ਧੱਕੇ ਕਰ ਰਹੇ ਹੋ, ਉਹ ਧੱਕੇ ਨਹੀਂ ਹੈਗੇ। ਜ਼ਰੂਰ ਪਹੁੰਚਾਇਓ ਇਹ ਵੀਡੀਓ ਉਹਨਾਂ ਪੜ੍ਹੇ ਲਿਖੇ ਅਨਪੜ੍ਹਾਂ ਤੱਕ। ਮੇਰਾ ਯਾਰ ਬਹੁਤ ਦਿਮਾਗ ਖਰਾਬ ਹੋਇਆ, ਉਹ ਵਿਚਾਰੇ ਬੱਚੇ ਦੇ ਨਾਲ, 5 ਸਾਲ ਦੇ ਨਾਲ ਯਾਰ ਕੀ ਕੀਤਾ।